ਸਤਿ ਸ਼੍ਰੀ ਅਕਾਲ ਜੀ, ਮੈਂ ਸਾਗਰ ਸੇਤੀਆ, ਡੀਸੀ ਮੋਗਾ, ਸਾਰਿਆਂ ਨੂੰ ਦੱਸਣਾ ਚਾਹੁੰਦਾ ਹੈਗਾ ਕਿ ਜੋ ਪੰਜਾਬ ਅ, ਰਾਜ ਦੇ ਵਿੱਚ ਸੰਭਾਵਿਤ ਐਮਰਜੈਂਸੀ ਦੇ ਜੋ ਹਾਲਾਤ ਬਣੇ ਨੇ, ਉਹ ਉਹਨਾਂ ਦੇ ਮੱਦੇਨਜ਼ਰ ਕਾਫੀ ਲੋਕਾਂ ਵੱਲੋਂ ਅ, ਕਾਫੀ ਲੋਕਾਂ ਦੇ ਵਿੱਚ ਪੈਨਿਕ ਹੈਗਾ ਹੈ। ਉਹਨਾਂ ਵੱਲੋਂ ਵੱਖ-ਵੱਖ ਵਸਤੂਆਂ ਦੀ, ਖਾਣ ਪੀਣ ਦੇ ਸਮਾਨਾਂ ਦੀ ਕਈਆਂ ਵੱਲੋਂ ਕੰਪਲੇਂਟਾਂ ਆ ਰਹੀਆਂ ਨੇ ਕਿ ਉਹਨਾਂ ਵੱਲੋਂ ਹੋਰਡਿੰਗ ਕੀਤੀ ਜਾ ਰਹੀ ਹੈ। ਤੇ ਮੈਂ ਸਾਰਿਆਂ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਹੈਗਾ ਕਿ ਅ, ਪੂਰੇ ਜ਼ਿਲ੍ਹੇ ਦੇ ਵਿੱਚ ਸਾਡੇ ਕੋਲ ਹਰ ਤਰੀਕੇ ਦੀ ਫੂਡ ਆਈਟਮ ਹੈਗੀ ਹੈ, ਹਰ ਤਰੀਕੇ ਦੀ ਕੰਜ਼ਿਊਮਰ ਆਈਟਮ ਭਰਪੂਰ ਮਾਤਰਾ ਦੇ ਵਿੱਚ ਅਵੇਲੇਬਲ ਹੈਗੀ ਹੈ। ਕਿਸੇ ਨੂੰ ਵੀ ਪੈਨਿਕ ਕਰਨ ਦੀ ਕੋਈ ਲੋੜ ਨਹੀਂ ਹੈਗੀ ਹੈ। ਅ, ਪੰਜਾਬ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਸਭ ਹਰ ਤਰੀਕੇ ਦਾ ਜੋ ਕੰਜ਼ਿਊਮਰ ਸਪਲਾਈਜ਼ ਨੇ, ਉਹ ਮੁਹੱਈਆ ਕਰ- ਕਰਵਾਈਆਂ ਜਾ ਰਹੀਆਂ ਨੇ। ਇਸ ਤੋਂ ਇਲਾਵਾ ਮੈਂ ਸਾਰਿਆਂ ਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਜੋ ਵੀ ਕੋਈ ਬੰਦਾ ਬਲੈਕ ਮਾਰਕੀਟਿੰਗ ਕਰੂਗਾ, ਹੋਰਡਿੰਗ ਕਰੂਗਾ, ਉਹਦੇ ਖਿਲਾਫ ਅਸੀਂ ਅ, ਜੋ ਅਸੈਂਸ਼ੀਅਲ ਕਮੋਡਿਟੀਜ਼ ਐਕਟ ਹੈ ਤੇ ਬੀਐਨਐਸਐਸ ਦੀ ਜੋ ਇੱਕ ਸੌ ਤਿਰਸਠ ਧਾਰਾ ਹੈ, ਉਹਦੇ ਅੰਤਰਗਤ ਅਸੀਂ ਕਾਰਵਾਈ ਵੀ ਕਰਾਂਗੇ। ਸਾਡੇ ਵੱਲੋਂ ਉਹਦਾ ਆਰਡਰ ਵੀ ਕੀਤਾ ਗਿਆ, ਉਹ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ, ਉਹਨਾਂ ਉੱਤੇ ਸਖਤ ਕਾਰਵਾਈ ਕੀਤੀ ਜਾਊਗੀ। ਨਾਲ ਦੀ ਨਾਲ ਮੈਂ ਸਾਰੇ ਹੀ ਸਿਟੀਜ਼ਨਸ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਵੀ ਤੁਸੀਂ ਪੈਨਿਕ ਨਹੀਂ ਕਰਨਾ ਹੈਗਾ। ਜ਼ਿਲ੍ਹਾ ਪ੍ਰਸ਼ਾਸਨ, ਪੰਜਾਬ ਸਰਕਾਰ ਪੂਰਾ ਤੁਹਾਡੇ ਨਾਲ ਹੈ। ਅਸੀਂ ਸਾਰੇ ਤਰ੍ਹਾਂ ਦੇ ਅਖਤਿਆਰ ਵਰਤ ਰਹੇ ਹੈਗੇ ਆ, ਹਰ ਤਰੀਕੇ ਦਾ ਜੋ ਪਲੈਨਿੰਗ ਹੈਗੀ ਆ, ਉਹ ਅਸੀਂ ਕਰ ਰਹੇ ਹੈਗੇ ਆ। ਸਾਰਿਆਂ ਨੂੰ ਮੁੜ ਤੋਂ ਬੇਨਤੀ ਰਹੂਗੀ ਕਿ ਕਿਸੇ ਵੀ ਤਰ੍ਹਾਂ ਦੀ ਬਲੈਕ ਮਾਰਕੀਟਿੰਗ, ਸਟਾਕ ਪਾਈਲਿੰਗ ਤੇ ਹੋਰਡਿੰਗ ਨਾ ਕਰਨ ਤੇ ਜ਼ਿਲ੍ਹਾ ਪ੍ਰਸ਼ਾਸਨ ਦਾ ਇਸ ਘੜੀ ਦੇ ਵਿੱਚ ਸਾਥ ਦੇਣ।